ਪੰਜਾਬ ਦੇ ਸਾਬਕਾ ਸੀਐਮ Captain ਅਮਰਿੰਦਰ ਸਿੰਘ ਨੇ ਅੱਜ ਕਾਂਗਰਸ ਪਾਰਟੀ ਨੂੰ ਦਿੱਤਾ ਵੱਡਾ ਝਟਕਾ। ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੂੰ ਅੱਜ BJP 'ਚ ਸ਼ਾਮਲ ਕਰਵਾ ਲਿਆ Captain ਅਮਰਿੰਦਰ ਸਿੰਘ। Captain ਅਮਰਿੰਦਰ ਸਿੰਘ ਫਿਰ ਸਰਗਰਮ ਹੋ ਗਏ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ। ਉਹ ਕਿਹੜਾ ਲੀਡਰ ਹੈ ਜੋ Captain ਅਮਰਿੰਦਰ ਸਿੰਘ ਦੇ ਨਾਲ ਰਹਿ ਕੇ ਲੰਬਾ ਸਮਾਂ ਜੋ ਸਰਕਾਰ ਚਲਾਉਂਦਾ ਰਿਹਾ ਹੈ? ਸੋ Captain ਅਮਰਿੰਦਰ ਸਿੰਘ ਨੇ ਅੱਜ ਉਹਨਾਂ ਦੀ BJP ਵਿੱਚ ਸ਼ਮੂਲੀਅਤ ਕਰਵਾਈ ਹੈ। ਤੁਸੀਂ ਜੁੜਿਓ Awaz-A-Panjab ਦੇ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ Captain ਅਮਰਿੰਦਰ ਸਿੰਘ, ਜਿਹੜੇ ਕਿ ਪਿਛਲੇ ਕੁਝ ਸਮੇਂ ਤੋਂ ਸਿਆਸਤ ਤੋਂ ਦੂਰ ਹੋ ਗਏ ਸੀ, ਹੁਣ ਫਿਰ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੋ ਗਏ ਨੇ। Captain ਅਮਰਿੰਦਰ ਸਿੰਘ ਨੇ ਅੱਜ ਕਾਂਗਰਸ ਖੇਮੇ ਦੇ ਵਿੱਚ ਬਹੁਤ ਵੱਡੀ ਸੰਨ੍ਹ ਲਾਈ ਹੈ। Captain ਅਮਰਿੰਦਰ ਸਿੰਘ ਦੇ ਨਾਲ ਰਹੇ ਉਹਨਾਂ ਦੇ ਸਾਥੀ ਜਿਹੜੇ ਕੈਬਨਿਟ ਦੇ ਵਿੱਚ ਮੰਤਰੀ ਸੀ ਜਾਂ ਵਿਧਾਇਕ ਸੀ, ਉਹਨਾਂ ਦੇ ਨਾਲ ਸੰਪਰਕ ਸਾਧ ਰਹੇ ਨੇ Captain ਅਮਰਿੰਦਰ ਸਿੰਘ ਔਰ ਉਹਨਾਂ ਨੂੰ ਕਾਂਗਰਸ ਪਾਰਟੀ ਤੋਂ ਹਟਾ ਕੇ BJP ਸ਼ਾਮਲ ਕਰਵਾ ਰਹੇ ਨੇ। ਜੋ ਅੱਜ Captain ਅਮਰਿੰਦਰ ਸਿੰਘ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ ਕਾਂਗਰਸ ਨੂੰ। ਜੋ Captain ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ ਤਾਂ ਉਹਨਾਂ ਦੇ OSD ਰਹੇ ਤੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਸਾਥੀ, ਜਦੋਂ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸੀ ਤਾਂ ਉਹਨਾਂ ਦੇ ਵੀ OSD ਰਹੇ ਸੀ। ਜ਼ਿਲ੍ਹਾ ਫਰੀਦਕੋਟ ਦੇ ਇਹ ਸੀਨੀਅਰ ਲੀਡਰ, ਜਿਨ੍ਹਾਂ ਨੇ ਸਿਆਸਤ ਕਾਂਗਰਸ ਪਾਰਟੀ ਤੋਂ ਸ਼ੁਰੂ ਕੀਤੀ ਔਰ ਵੱਖ-ਵੱਖ ਪਾਰਟੀਆਂ ਦੇ ਵਿੱਚ ਮੁੱਖ ਮੰਤਰੀਆਂ ਦੇ ਨਾਲ ਰਹਿੰਦੇ ਹੋਏ ਉਹਨਾਂ ਨੇ ਸਰਕਾਰਾਂ ਦੇ ਵਿੱਚ ਵੱਡਾ ਰੋਲ ਅਦਾ ਕੀਤਾ, ਜੋ ਮਾਲਵੇ ਦੇ ਵਿੱਚ ਉਸ ਲੀਡਰ ਨੂੰ ਬਹੁਤ ਵੱਡਾ ਰੁਤਬਾ ਮਿਲਿਆ ਹੋਇਆ ਹੈ। ਮਾਲਵੇ ਦੀ ਪੂਰੀ ਲੀਡਰਸ਼ਿਪ ਉਸ ਲੀਡਰ ਦੇ ਦੁਆਲੇ ਘੁੰਮਦੀ ਹੈ, ਜਿਸ ਨੂੰ ਲੈ ਕੇ ਅੱਜ ਉਹ ਫਿਰ BJP 'ਚ Captain ਅਮਰਿੰਦਰ ਸਿੰਘ ਦੇ ਨਾਲ ਚਲਾ ਗਿਆ। ਜੋ Captain ਅਮਰਿੰਦਰ ਸਿੰਘ ਅੱਜ ਜ਼ਿਲ੍ਹਾ ਫਰੀਦਕੋਟ ਵਿੱਚ ਪਹੁੰਚੇ ਹੋਏ ਨੇ ਔਰ ਪੂਰੀ ਲੀਡਰਸ਼ਿਪ ਦਿੱਲੀ ਤੋਂ ਆ ਕੇ ਉਹਨਾਂ ਦੀ ਅੱਜ BJP ਸ਼ਮੂਲੀਅਤ ਕਰਵਾਈ ਹੈ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Captain ਅਮਰਿੰਦਰ ਸਿੰਘ ਚਾਹੁੰਦੇ ਨੇ ਕਿ BJP ਦੇ ਵਿੱਚ ਜਿਹੜੇ ਕਾਂਗਰਸ ਦੇ ਉਹ ਲੀਡਰ ਜਿਹੜੇ ਕੈਪਟਨ ਦੇ ਖਾਸ ਨੇ ਔਰ ਕੈਪਟਨ ਦੇ ਨਾਲ ਰਹੇ ਨੇ, ਉਹਨਾਂ ਨੂੰ ਫਿਰ BJP 'ਚ ਲਿਆਂਦਾ ਜਾਵੇ ਔਰ 2027 ਵਿੱਚ BJP ਸਰਕਾਰ ਬਣਾਵੇ। ਜੋ BJP ਨੇ Captain ਅਮਰਿੰਦਰ ਸਿੰਘ ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ। ਸੁਨੀਲ ਕੁਮਾਰ ਜਾਖੜ ਤੇ Captain ਅਮਰਿੰਦਰ ਸਿੰਘ ਦੀ ਜੋੜੀ ਜਿਹੜੀ ਪੰਜਾਬ ਵਿੱਚ ਹਰ ਸਮੇਂ ਸਹਾਈ ਹੁੰਦੀ ਹੈ, ਕਾਂਗਰਸ ਸਰਕਾਰ ਦੋ ਵਾਰ ਲਿਆਉਣ ਵਿੱਚ ਦੋਨਾਂ ਦੀ ਜੋੜੀ ਨੇ ਕੰਮ ਕੀਤਾ ਸੀ, ਜਿਸ ਨੂੰ ਲੈ ਕੇ ਹੁਣ ਸੁਨੀਲ ਕੁਮਾਰ ਜਾਖੜ ਤੇ Captain ਅਮਰਿੰਦਰ ਸਿੰਘ ਦੋਨੋਂ ਹੀ BJP ਦੀ ਸਰਕਾਰ ਲਿਆਉਣ ਵਿੱਚ ਵੀ ਅਹਿਮ ਰੋਲ ਅਦਾ ਕਰਨਗੇ, ਜਿਸ ਦੇ ਕਾਰਨ Captain ਅਮਰਿੰਦਰ ਸਿੰਘ ਦੇ ਉੱਪਰ CM ਦੀ ਮੋਹਰ ਵੀ ਲੱਗ ਚੁੱਕੀ ਹੈ ਕਿ 2027 ਦੇ ਵਿੱਚ CM ਦਾ ਚਿਹਰਾ ਵੀ Captain ਅਮਰਿੰਦਰ ਸਿੰਘ ਹੋ ਸਕਦੇ ਨੇ BJP ਵੱਲੋਂ। ਔਰ BJP ਦੇ ਵਿੱਚ ਜੋ ਲੀਡਰਾਂ ਦੀ ਸ਼ਮੂਲੀਅਤ ਕਰਵਾਈ ਜਾ ਰਹੀ ਹੈ, ਜਿਹੜਾ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ OSD ਰਹੇ ਸੁਖਬੀਰ ਸਿੰਘ ਬਾਦਲ ਤੇ Captain ਅਮਰਿੰਦਰ ਸਿੰਘ ਦੇ ਸੰਦੀਪ ਸਿੰਘ ਸੰਨੀ ਬਰਾੜ, ਜਿਨ੍ਹਾਂ ਦੀ ਅੱਜ ਭਾਜਪਾ ਵਿੱਚ ਸ਼ਮੂਲੀਅਤ ਹੋਈ ਹੈ। ਇਸ ਵਿੱਚ ਖਾਸ ਗੱਲ ਇਹ ਕਿ ਭਾਜਪਾ ਸ਼ਾਮਲ ਹੋਣ ਲਈ Captain ਅਮਰਿੰਦਰ ਸਿੰਘ ਸਪੈਸ਼ਲ ਤੌਰ ਤੇ ਭਾਜਪਾ ਦੀ ਦਿੱਲੀ ਹਾਈ ਕਮਾਨ ਲੀਡਰਸ਼ਿਪ ਨੂੰ ਲੈ ਕੇ ਫਰੀਦਕੋਟ ਪਹੁੰਚੇ ਨੇ।
ਜੋ ਇਸ ਦੌਰੇ ਦੇ ਵਿੱਚ ਕੈਪਟਨ ਦੀ ਰਾਜਨੀਤੀ ਦੇ ਵਿੱਚ ਇੱਕ ਵਾਰ ਫਿਰ ਸਰਗਰਮੀ ਦੇਖੀ ਗਈ ਹੈ। ਸੰਨੀ ਬਰਾੜ ਨੇ ਆਪਣਾ ਰਾਜਨੀਤਿਕ ਸਫ਼ਰ ਜਿਵੇਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ ਸ਼ੁਰੂ ਕੀਤਾ ਸੀ ਔਰ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ ਉਹ BJP ਚਲੇ ਗਏ ਨੇ। ਤੁਹਾਨੂੰ ਯਾਦ ਹੋਣਾ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੈਪਟਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਕਾਂਗਰਸ ਨੇ ਹਟਾ ਦਿੱਤਾ ਸੀ ਔਰ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਸੀ। ਉਸ ਸਮੇਂ ਤੋਂ ਲੈ ਕੇ ਕਾਂਗਰਸ ਦੇ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ। ਪੰਜਾਬ ਲੋਕ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਕੰਮ ਕੀਤਾ ਸੀ। ਜਦੋਂ ਕੈਪਟਨ ਨੇ ਆਪਣੀ ਨਵੀਂ ਪਾਰਟੀ ਬਣਾਈ ਸੀ ਪੰਜਾਬ ਲੋਕ ਕਾਂਗਰਸ, ਤਾਂ ਉਸ ਸਮੇਂ ਉਹ ਜ਼ਿਲ੍ਹਾ ਪ੍ਰਧਾਨ ਸੀ ਸੰਨੀ ਬਰਾੜ, ਜਿਹੜੇ ਕੈਪਟਨ ਦੇ ਖਾਸ ਮੰਨੇ ਜਾਂਦੇ ਨੇ ਔਰ ਕੈਪਟਨ ਤੋਂ ਬਾਅਦ ਉਹਨਾਂ ਦੀ ਭਾਜਪਾ ਵਿੱਚ ਜਿਹੜਾ ਕਿ ਜਾਣਾ ਤੈਅ ਮੰਨਿਆ ਜਾ ਗਿਆ ਸੀ, ਜਿਸ ਕਾਰਨ ਲੋਕ ਸਭਾ ਚੋਣਾਂ ਤੋਂ ਬਾਅਦ ਸੰਦੀਪ ਸੰਨੀ ਦੀ ਸ਼ਮੂਲੀਅਤ ਬਿਲਕੁਲ ਜਿਹੜੀ ਬੈਕਗਰਾਉਂਡ ਤੇ ਚਲੀ ਗਈ ਸੀ। ਅੱਜ BJP 'ਚ ਫਿਰ ਸ਼ਾਮਲ ਹੋ ਗਏ ਨੇ ਔਰ ਸੰਨੀ ਬਰਾੜ ਨੂੰ BJP ਵੱਲੋਂ ਜੋ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ ਹਲਕਾ ਮਾਲਵਾ ਦੇ ਵਿੱਚ ਔਰ ਜ਼ਿਲ੍ਹਾ ਫਰੀਦਕੋਟ ਦੇ ਵਿੱਚ, ਜੋ BJP ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਕਿ BJP ਦੇ ਵਿੱਚ ਅੱਜ ਸ਼ਮੂਲੀਅਤ ਕਰਵਾਈ ਹੈ ਸੰਨੀ ਬਰਾੜ ਦੀ।